ਸਤਿ ਸ੍ਰੀ ਅਕਾਲ ਜੀ, ਲਾਡਾ ਡਿਸਕਸ਼ਨ ਰੇਡੀਓ ਪ੍ਰੋਗਰਾਮ ਕੇ ਵਿੱਚ ਮੈਂ ਸਾਰਿਆਂ ਦਾ ਕਰ ਰਿਹਾ ਨਿੱਘਾ ਸਵਾਗਤ। ਅੱਜ ਦੀਆਂ ਜਿਤਨੀਆਂ ਬੜੀਆਂ ਖਬਰਾਂ ਥਾਰੇ ਵਾ ਕਰ ਰਿਹਾ ਸਾਂਝੀਆਂ ਵੀਰ। ਯੋ ਵੀਰ, ਅੱਜ ਦੀਆਂ ਬੜੀਆਂ ਖਬਰਾਂ ਕੇ ਵਿੱਚ ਮੈਂ ਯੋ ਦੇਖ ਲਿਓ, ਪੰਜਾਬ ਭਾਜਪਾ ਕੇ ਵਿੱਚ ਇਹ ਪ੍ਰਧਾਨ ਨੂੰ ਲੈ ਕੇ ਜਿਹੜਾ ਪ੍ਰਧਾਨ ਜੀ ਲਾਏ ਤੇ ਯੋ ਸੁਨੀਲ ਜਾਖੜ, ਬਲਰਾਮ ਜਾਖੜ ਦਾ ਛੋਕਰਾ, ਇਹ ਪ੍ਰਧਾਨ ਕੇ ਅਹੁਦੇ ਪਰ ਲੱਗ ਗਿਆ ਰੌਲਾ ਪੈਣ। ਵਾਹੀ ਕੰਮ ਹੋ ਗਿਆ ਜਿਸ ਚੀਜ਼ ਕਰਕੇ ਯੋ ਜਾਖੜ ਸਾਹਿਬ ਵਿਚਾਰੇ ਯੋ ਕਾਂਗਰਸ ਪਾਰਟੀ ਛੱਡ ਕੇ ਉੱਧਰ ਗਏ ਤੇ ਇਹ ਇੱਧਰ ਰੌਲ ਪੈਣ ਲੱਗ ਗਈ ਵੀਰ। ਹਾਈ ਕਮਾਸਨ ਹਾਈ ਕਮਾਨ ਜਿਹੜੀ ਮਤਲਬ ਸੂਬਾ ਪ੍ਰਧਾਨ ਕੇ ਅਹੁਦੇ ਕੇ ਦਾਅਵੇਦਾਰ ਇਸਕੇ ਉੱਪਰ ਹੀ ਰੌਲਾ ਪੈਣ ਲੱਗ ਗਿਆ ਵੀ ਪ੍ਰਧਾਨ ਬਦਲੋ, ਪ੍ਰਧਾਨ ਬਦਲੋ। ਇਬ ਜੇ ਪ੍ਰਧਾਨ ਬਦਲਾਂ ਵੀਰ, ਇਬ ਲਾਇਆ ਵਾ ਕਿਸ ਨੂੰ? ਸੁਨੀਲ ਜਾਖੜ ਨੂੰ। ਸੁਨੀਲ ਜਾਖੜ ਫਿਲਹਾਲ ਪੰਜਾਬ ਦਾ ਯੋ ਕਹਿ ਲੋ ਵੀ ਯੋ ਪ੍ਰਧਾਨ ਔਰ ਜਾਖੜ ਇਸ ਨੂੰ ਮਤਲਬ ਹਟਾਣੇ ਕੀ ਜਿਹੜੀ ਤਿਆਰੀ ਕੇ ਉੱਪਰ ਇਹ ਕਹਿ ਸਕਾਂ ਵੀ ਉਹ ਸੂਬਾ ਇਕਾਈ ਦਾ ਪ੍ਰਧਾਨ ਸੁਨੀਲ ਜਾਖੜ ਵਾਜਬ ਕਦਮ ਨਹੀਂ ਕਰਦਾ। ਮਤਲਬ ਉਹਨਾਂ ਨੇ ਯੋ ਮੰਨਣ ਤੇ ਇਨਕਾਰ ਨਹੀਂ ਕਰਿਆ ਵੀ ਪਾਰਟੀ ਕੋਈ ਵੀ ਆਗੂ ਹਾਈ ਕਮਾਨ ਪਾ ਕੋਈ ਹੋਰ ਅਹੁਦੇ ਕੀ ਪੈਰਵੀ ਕਰ ਰਿਹਾ। ਔਰ ਮੁੱਦੇ ਕੇ ਉੱਪਰ ਮਹੱਤਵਪੂਰਨ ਯੋ ਬਣ ਗਿਆ ਵੀ ਭਾਜਪਾ ਹਾਲ ਹੀ ਕੇ ਵਿੱਚ ਮਤਲਬ ਯੋ ਕਹਿ ਲੋ ਵੀਰ, ਯੋ ਪੰਜਾਬ ਕੇ ਅੰਦਰ ਯੋ ਜਿਹੜਾ ਚੱਲ ਰਿਹਾ ਇਬ ਰੌਲਾ ਰੱਪਾ, ਇਹ ਜੋ ਪ੍ਰਧਾਨ ਲਾਇਆ ਤਾਂ ਸੁਨੀਲ ਜਾਖੜ ਨੂੰ, ਰਿਜ਼ਲਟ ਕਿਆ ਨਿਕਲ ਕੇ ਆਇਆ? ਕੁਛ ਵੀ ਨਹੀਂ, ਹਾਰ ਗਏ ਸਾਰੇ ਪਾਸੇ ਤੇ। ਔਰ ਈਬ ਕਹਿ ਰਹੇ ਵੀ ਈਬ ਪੂਰਾ ਬੰਦੇ ਨਵੇਂ ਲਿਆ ਕਾ ਲਾ ਸਕਾਂ ਯੋ। ਔਰ ਇਸਕੇ ਵਿੱਚ ਮਾਂ ਵੈਸੇ ਤਾਂ ਰਾਣਾ ਗੁਰਮੀਤ ਰਾਣੇ ਗੁਰਮੀਤ ਦਾ ਨਾਮ ਵੀ ਆ ਰਿਹਾ ਸੰਗਰੂਰ ਤੇ ਕਾਂਗਰਸ ਸੀਟ 'ਤੇ ਚੋਣ ਲੜ ਕੇ ਢਿੱਲੋਂ ਦੋ ਹਜ਼ਾਰ ਬਾਈ ਵਿੱਚ ਜਿਮਨੀ ਚੋਣ ਵਿੱਚ ਭਾਜਪਾ ਦਾ ਉਮੀਦਵਾਰ ਬਣ ਗਿਆ ਥਾ। ਔਰ ਕੈਬਨਿਟ ਮੰਤਰੀ ਰਾਣਾ ਸੋਢੀ ਯੋ ਕਹਿ ਲਓ ਵੀ ਦੋ ਹਜ਼ਾਰ ਇੱਕੀ ਮਾ ਭਾਜਪਾ ਮਾ ਸ਼ਾਮਲ ਹੋਇਆ। ਆ ਸੂਤਰ ਕਹਿ ਰਹੇ ਕਹੈ ਵੀ ਭਾਜਪਾ ਦਾ ਸੂਬਾ ਪ੍ਰਧਾਨ ਈਬ ਕਹੈ ਇਸ ਨੂੰ ਅਸ਼ਵਨੀ ਸ਼ਰਮਾ ਜਨਰਲ ਸਕੱਤਰ, ਅਨਿਲ ਸਰੀਨ, ਜਤਿੰਦਰ ਮਿੱਤਲ, ਇਨਕੇ ਨਾਮ ਵੀ ਹੈ ਵਿੱਚ। ਪਰ ਗੱਲਾਂ ਯੋ ਨਿਕਲ ਕੇ ਆ ਰਹੀਆਂ ਵੀਰ ਬਈ ਦੇਖੋ, ਜਿਹੜੀ ਚੀਜ਼ ਕਰਕੇ ਜਾਖੜ ਵਿਚਾਰਾ ਯੋ ਪਾਰਟੀ ਛੱਡ ਕੇ ਉੱਧਰ ਲੰਘਿਆ ਤਾ, ਇਬ ਵਾਹ ਚੀਜ਼ ਨਾ ਹੋਕਾ ਇਬ ਯੋ ਚੀਜ਼ ਮੂਹਰਾ ਨਿਕਲ ਕੇ ਆ ਰਹੀ ਵੀ ਕਿਤੇ ਨਾ ਕਿਤੇ ਬਦਨਾਮੀ ਹੋਵੇ। ਕੱਲ੍ਹ ਨੂੰ ਫਿਰ ਪਿੰਡ ਜਾਏਗਾ, ਉੱਥੇ ਕਿਆ ਜਾ ਕੇ ਜਵਾਬ ਦੇਗਾ। ਇਬ ਉਧਰ ਰਾਜਾ ਵਿਚਾਰਾ ਇਸ ਗੱਲ ਵੀ ਉਹੀ ਕੰਮ ਬਣਿਆ ਰਾਜੇ ਗੱਲ। ਰਾਜਾ ਵਿਚਾਰਾ ਕਹਿ ਰਿਹਾ ਥਾ, ਕਹਾ ਵੀਰ ਮੈਂ ਕਹਾ ਭਾਜਪਾ ਜੁਆਇਨ ਕਰ ਲਈ। ਰਾਜੇ ਨੂੰ ਤਾਂ ਯੂ ਲੱਗ ਰਿਹਾ ਥਾ ਵੀ ਵੀ ਕਿਤੇ ਨਾ ਕਿਤੇ ਮਤਲਬ ਯੋ ਕਹਿ ਲਓ ਵੀ ਮੈਨੂੰ ਉੱਥਾ ਰਾਜਪਾਲ ਲਾ ਦੇਂਗੇ। ਰਾਜ ਰਾ- ਰਾਜੇ ਦਾ ਵੀ ਕੋਈ ਰਿਜ਼ਲਟ ਨਹੀਂ ਨਿਕਲ ਕੇ ਆਇਆ ਵੀਰ। ਰਾਜਾ ਵੀ ਵਿਚਾਰਾ ਉੱਤਰੀ ਗੇੜੇ ਖਾਂਦਾ ਰਿਹਾ, ਇਹ ਵੀ ਤੱਕ ਨਹੀਂ ਰਾਜੇ ਦਾ। ਇਹ ਰਾਜੇ ਨੇ ਜ਼ੋਰ ਪਾਇਆ ਤਾਂ ਹੈ ਵੀ ਜਾਖੜ ਨੂੰ ਯੋ ਕਾਂਗਰਸ ਪਾਰਟੀ ਦੇ ਕੱਢ ਕਾ ਭਾਜਪਾ ਮੈਂ ਲੈ ਕੇ ਆਵਾਂ।
ਇਬ ਯੋ ਕਹਿ ਲੋ ਪ੍ਰਧਾਨ ਵੀ ਲਵਾ ਤਿਆ ਤਾਂ ਕਹਿ ਕੂਗਾ ਇਬ ਚਲੋ ਉਲਾਂਭਾ ਤਾਂ ਦੇ ਨਹੀਂ ਸਕਦਾ, ਇਬ ਜਾਖੜ ਵਿਚਾਰਾ ਕਰੇ ਕਿਆ, ਇਹ ਵੀ ਇੱਕ ਸਵਾਲ ਬਣ ਗਿਆ। ਪਰ ਇਬ ਦੇਖੋ ਅੱਗਾ ਕਿਆ ਬਣੇਗਾ। ਪਰ ਯੋ ਬਾਤ ਪੱਕੀ ਵੀ ਭਾਜਪਾ ਵਾਲੇ ਜਿਹੜੀ ਚੀਜ਼ ਕੇ ਮਗਰ ਪੈ ਜਾਂ ਵੀਰ, ਬਾਹ ਚੀਜ਼ ਘਰ ਘਾਟਾਂ ਚਾਹੇ ਕੁਛ ਹੋ ਜੇ, ਯੋ ਚੀਜ਼ ਪੱਕੀ। ਔਰ ਇਸੀ ਕਰਕੇ ਕਹਿ ਲੋ ਵੀਰ, ਇਹ ਭਾਜਪਾ ਕੇ ਵਿੱਚ ਮਾਂ ਯੋ ਕਹਿ ਸਕਾਂ ਵੀ ਸੁਨੀਲ ਜਾਖੜ ਕਾ ਆ ਗਿਆ ਲੰਬਰ, ਔਰ ਇਸ ਨੂੰ ਕਰਾਂਗੇ ਬੇਲਾ। ਔਰ ਉਧਰ ਵੀਰ ਕਹਿ ਲੋ ਵੀ ਇਹ ਪੰਜਾਬ ਕੇ ਮਸ਼ਹੂਰ ਪਿੰਡ, ਇਸਕੇ ਵਿੱਚ ਮੈਂ ਇੱਕ ਫਰਮਾਨ ਜਾਰੀ ਕਰ ਦਿਆ। ਯੋ ਮੋਹਾਲੀ ਕੇ ਵਿੱਚ ਮਾ ਮਤਲਬ ਯੋ ਪਿੰਡ ਮੂਦੋ ਸੰਗਤੀਆਂ, ਇਹਨਾਂ ਨੇ ਪਿੰਡ ਕੇ ਵਿੱਚ ਮਾ ਹੋਰ ਸੂਬਿਆਂ ਕੇ ਦਾਖਲੇ ਪਾਬੰਦੀ ਲਾਤੀ। ਖੈੜ, ਜੰਡਪੁਰ ਇੱਥੇ ਕੇ ਲੋਕਾਂ ਨੇ ਸਖਤ ਫਰਮਾਨ ਕਰਿਆ ਬਈ ਪਿੰਡ ਕੇ ਨੌਜਵਾਨ ਸਭਾ ਨਾਲ ਜੁੜੇ ਲੋਕਾਂ ਨੇ ਕਈ ਜਗ੍ਹਾ ਕੇ ਉੱਪਰ ਸੰਬੰਧਿਤ ਬਕਾਇਦਾ ਬੋਰਡ ਲਾਤੇ। ਕਹਾ ਵੀ ਇਸ ਪਰ ਲਿਖਿਆ ਬਈ ਹੋਰ ਸੂਬਿਆਂ ਕੇ ਲੋਕ ਪਿੰਡ ਕੇ ਵਿੱਚ ਮਾ ਰਹਿਣ ਵਾਸਤੇ ਗਿਆਰਾਂ ਨਿਯਮ ਮੰਨਣੇ ਪਵੇਂਗੇ। ਗਿਆਰਾਂ ਨਿਯਮ ਇਹਨਾਂ ਨੇ ਬਣਾਤੇ। ਨਗਰ ਪਰਿਸ਼ਦ ਖਰੜ, ਵਾਰਡ ਨੰਬਰ ਚਾਰ, ਕੌਂਸਲ ਜੰਡਪੁਰ ਨੌਜਵਾਨ ਸਭਾ ਕੇ ਮੁਤਾਬਕ ਇਹਨਾਂ ਨੇ ਉੱਥਾ ਬੋਰਡ ਲਾਤੇ। ਵਾਹ ਕਹਿ ਰਹੇ ਵੀਰ ਪਿੰਡ ਮਾ ਰਹਿਣੇ ਵਾਲਾ ਪੁਲਿਸ ਵੈਰੀਫਿਕੇਸ਼ਨ ਜ਼ਰੂਰੀ, ਰਾਤ ਨੂੰ ਨੌ ਵਜੇ ਤੋਂ ਬਾਅਦ ਕੋਈ ਵੀ ਪਿੰਡ ਤੇ ਬਾਹਰ ਨਹੀਂ ਜਾ ਸਕਦਾ। ਪਿੰਡ ਮਾ ਪਾਨ, ਗੁਟਕਾ, ਬੀੜੀ ਦਾ ਸੇਵਨ ਇਸਕੇ ਉੱਪਰ ਬਿਲਕੁਲ ਬੰਦ। ਔਰ ਦੋ ਲੋਕ ਤੇ ਵੱਧ ਇੱਕ ਕਮਰੇ ਮਾ ਨਹੀਂ ਰਹਿ ਸਕਦੇ। ਪਿੰਡ ਕੇ ਵਿੱਚ ਮਾ ਘੱਟ ਕੱਪੜੇ ਪਾ ਕੇ ਘੁੰਮਣੇ 'ਤੇ ਪਾਬੰਦੀ ਲਾਤੀ। ਔਰ ਘਰ ਮਾ ਸਿਰਫ ਇੱਕੇ ਪਾਣੀ ਦਾ ਕਨੈਕਸ਼ਨ ਮਿਲੇਗਾ। ਔਰ ਵਧਾਈਆਂ ਕੇ ਰੂਪ ਮਾ ਕਿੰਨਰਾਂ ਨੂੰ ਇੱਕੀ ਹੀ ਇੱਕੀ ਸੌ ਰੁਪਇਆ ਦਵੇਂਗੇ। ਔਰ ਗੱਡੀਆਂ ਕੀ ਪਾਰਕਿੰਗ ਉੱਥੇ ਹੀ ਖੜੀ ਕਰਨੀ, ਗੱਡੀ ਕੋਈ ਵੀ ਗੱਡੀ ਸੜਕ ਕੇ ਉੱਪਰ, ਗਲੀ ਕੇ ਉੱਪਰ ਨਹੀਂ ਖੜੀ ਕਰਨੀ, ਨਹੀਂ ਫਿਰ ਯੋ ਕਹਿ ਲਓ ਵੀ ਗਲਤ ਹੋ ਜਾਏਗਾ ਕੰਮ। ਇਹ ਵੀ ਯੋ ਫਰਮਾਨ ਉਹਨਾਂ ਨੇ ਉੱਥਾ ਲਾ ਤਿਆ, ਕਹਾ ਵੀ ਇਸ ਤੇ ਬਿਨਾਂ ਜੇ ਕੋਈ ਹੋਰ ਗਲਤ ਕੰਮ ਹੋਇਆ ਕਹਾ ਫਿਰ ਇਸਕਾ ਬੰਦਾ ਆਪ ਜ਼ਿੰਮੇਵਾਰ ਹੋਵੇਗਾ। ਔਰ ਇੱਕ ਮੰਦਭਾਗੀ ਖਬਰ ਵੀ ਸੁਣ ਲਿਓ ਵੀਰ, ਪਿੰਡ ਯੋ ਅਬਲੋਵਾਲ ਪਟਿਆਲੇ ਪਾ ਭਾਖੜਾ ਨਹਿਰ ਜਹਾਜ਼ ਇੱਥੋਂ ਉੱਥਾ ਛੋਕਰਾ ਰੀਲ ਬਣਾ ਰਿਹਾ ਤਾਂ ਇੱਕ ਤਾਂ ਰੀਲਾਂ ਵਾਲਿਆਂ ਨੇ ਪੱਟ ਲਏ ਵੀਰ, ਬੰਦੇ ਤੋਂ ਬੰਦੇ, ਜਨਾਨੀਆਂ ਵੀ ਘੱਟ ਨਹੀਂ ਰੀਲਾਂ ਬਣਾਉਣੇ ਦੇ ਵਿੱਚ ਮਾਂ। ਔਰ ਦੋ ਅੱਲੜ ਮੁੰਡੇ ਇਨਕੇ ਗੈਲ ਹਾਦਸਾ ਹੋ ਗਿਆ ਵੀਰ, ਰੀਲ ਬਣਾ ਰਹੇ ਤੇ ਉੱਥਾ ਭਾਖੜਾ ਨਹਿਰ ਕੇ ਉੱਪਰ ਡੁੱਬ ਗਏ। ਗੋਤਾਖੋਰ ਲੱਭ ਰਹੇ ਵੀਰ, ਵਾ ਲੱਜੇ ਨਹੀਂ ਛੋਕਰੇ ਤੱਕ। ਇੱਕ ਕੀ ਪਛਾਣ ਕਰਨ ਕੁਮਾਰ ਚੌਦਾਂ ਸਾਲ ਦਾ, ਇੱਕ ਸਾਹਿਲ ਕੁਮਾਰ ਸਤਾਰਾਂ ਸਾਲ ਦਾ। ਗਰਮੀ ਤੇ ਨਹਾਉਣ ਵਾਸਤੇ ਉੱਥਾ ਗਏ ਤੇ ਭਾਖੜਾ ਨਹਿਰ ਮਾ ਨਹਾਉਣ ਔਰ ਰੀਲ ਬਣਾਉਣ ਲੱਗੇ। ਔਰ ਯੋ ਜਦ ਸੋਚ ਭਾਖੜਾ ਮਾ ਛਾਲ ਮਾਰੀ, ਪਾਣੀ ਤੇਜ਼ ਤਾਂ ਰੋੜ ਕਾ ਲੈ ਗਿਆ। ਯੋ ਦੇਖ ਕਾ ਸਾਹਿਲ ਨੇ ਉਸਨੂੰ ਬਚਾਣੇ ਕੀ ਛਾਲ ਮਾਰੀ ਛੋਕਰੇ ਨੇ, ਚਲੋ ਉਸਕੀ ਦੇਖੋ ਬਹਾਦਰੀ ਛੋਕਰੇ ਕੀ, ਉਸਨੇ ਛਾਲ ਮਾਰੀ, ਲੱਭੇ ਨਹੀਂ। ਔਰ ਉੱਥਾ ਕਿਹਾ ਵੀ ਭੋਲੇ ਸ਼ੰਕਰ ਡਰਾਈਵ ਕਲੱਬ ਕੇ ਖੋਤਾ ਖਰਾ ਨੇ ਉੱਥਾ ਛਾਲ ਮਾਰ ਕੇ ਲੱਭਣੇ ਦੀ ਕੋਸ਼ਿਸ਼ ਕਰੀ, ਪਰ ਕਹਿ ਰਹੇ ਵੀ ਇਬ ਤੱਕ ਲੱਜੇ ਨਹੀਂ ਛੋਕਰੇ ਕਿੱਥਾ।
और उधर भी पंजाब के अंदर यो ब्रॉन्ज मेडल लेकर वापस परते यो हाकी के खिलाड़ी पंजाब वाले, इन्हां का बहुत भरवां स्वागत करया ਵੀਰ। उत्था दिल्ली एयरपोर्ट के ऊपर भारत की हाकी टीम ने शानदार प्रदर्शन करया ਵੀਰ। भारतीय टीम ने ਵੀਰਵਾਰ ਨੂੰ ਕਾਂਸੀ ਦਾ ਤਗਮਾ ਸਪੇਨ ਨੂੰ ਦੋ ਇੱਕ ਗੈਲ ਹਰਾ ਕਾ। ਹਾਕੀ ਕੇ ਗੋਲਕੀਪਰ ਸ੍ਰੀਜੇਸ਼ ਓਲੰਪਿਕ ਕੀ ਸਮਾਪਤੀ ਪ੍ਰੋਗਰਾਮ ਮਾ ਦੋ ਤਗਮਾ ਔਰ ਜੇਤੂ ਨਿਸ਼ਾਨੇਬਾਜ਼ ਮੰਨੂ ਭਾਸਕਰ ਯੋ ਭਾਰਤਾਂ ਯੋ ਭਾਰਤ ਕੇ ਵਿੱਚ ਮਾ ਆਏ ਯਾਰ ਵਿੱਚੋਂ ਥਾ ਇਹਨਾਂ ਦਾ ਬਹੁਤ ਸਵਾਗਤ ਕਰਿਆ ਵੀਰ। ਬਹੁਤ ਵਧੀਆ ਫਾਈਨਲ ਦੇ ਬਾਅਦ ਵਾਪਸੀ ਕਰੀ ਇਹਨਾਂ ਨੇ। ਭਾਰਤ ਕੀ ਹਾਕੀ ਕੀ ਟੀਮ ਦਾ ਕਪਤਾਨ ਜਿਹੜਾ ਹਰਮਨਪ੍ਰੀਤ, ਇਹ ਸਾਰੇ ਵੀਰ ਉੱਥਾ ਏਅਰਪੋਰਟ 'ਤੇ ਆਏ, ਫੁੱਲ ਫਲ ਦੇਗਾ, ਬਹੁਤ ਖੁਸ਼ ਕਰੇ ਛੋਕਰੇ। ਔਰ ਇੰਟਰਵਿਊਆਂ ਬਹੁਤ ਹੋਈਆਂ ਇਨਕੀਆਂ। ਇਹ ਸਾਰੇ ਜਿਤਨੇ ਯੂਟਿਊਬਰ ਹੌਲੀ ਹੌਲੀ ਸਾਰੇ ਵੀਰ ਜਾਣਾ ਸ਼ੁਰੂ ਕਰ ਦੇਂਗੇ ਉੱਥਾ ਇਨਕੇ ਘਰਾਂ, ਤਾਂ ਜਾ ਕੇ ਇੰਟਰਵਿਊਆਂ ਲਵੇਂਗੇ ਸਾਰੇ ਵੀਰ। ਬਣਾ ਵੀ ਹੈ ਵੀਰ, ਇੰਟਰਵਿਊ ਕਰਨੀ ਬਣਾ ਵੀਰ। ਇਹ ਕ੍ਰਿਕਟ ਵਾਲਿਆਂ ਪਾ ਤਾਂ ਸਾਰੇ ਚਲੇ ਜਾਹਾਂ ਵੀਰ, ਇਨ ਪਾ ਵੀ ਜਾਣਾ ਬਣਾ ਵੀਰ। ਇਸ ਕਰਕੇ ਯੋ ਕਹਿ ਲੋ ਵੀਰ ਉੱਥਾ ਇਨਕਾ ਬਹੁਤ ਵਧੀਆ ਸਵਾਗਤ ਕਰਿਆ। ਔਰ ਇਸ ਸਵਾਗਤ ਕੇ ਵਿੱਚ ਮਾ ਸਾਰੀ ਟੀਮ ਵੀਰ ਉੱਥਾ ਪਹੁੰਚੀ ਵੀ ਥੀ। ਔਰ ਯੋ ਕਹਿ ਲੋ ਵੀ ਬੱਲੇ ਬੱਲੇ ਹੋ ਗਈ ਔਰ ਬੱਲੇ ਬੱਲੇ ਕਰਾ ਵੀ ਦਈ। ਔਰ ਇਸਕੇ ਗੈਲ ਗੈਲ ਵੀਰ ਯੋ ਕਹਿ ਲੋ ਵੀ ਬਾਬੇ ਤੇ ਯੋ ਛੋਕਰੇ ਕੀ ਦਾਤ ਲੈਣ ਗਈ ਥੀ ਇੱਕ ਜਨਾਨੀ ਵੀਰ। ਬਾਬੇ ਨੇ ਉਸਨੂੰ ਗੱਲਾਂ ਮਾ ਲਾਗਾ ਮੋਟਰ ਪਾ ਲੈ ਗਿਆ ਵੀਰ। ਬਸ ਸ਼ਰਮਨਾਕ ਗੱਲ ਹੋ ਗਈ ਯਾਰ, ਚੰਦ ਚੜ ਗਿਆ ਨਵਾਂ। ਔਰ ਬਾਬਿਆਂ ਕੇ ਜਾਲੋਂ ਜਨਾਨੀਆਂ ਸਮਝਦੀਆਂ ਹੈ ਨਹੀਂ ਵੀਰ, ਵੀ ਕਿਆ ਕਹੇਂ ਵੀਰ, ਊੜ ਮਤ ਹੋ ਬਾਈ ਇਨਕੀ। ਤਰਨ ਤਾਰਨ ਕੇ ਹਲ ਹਲਕਾ ਪੱਟੀ ਮਾ ਪਿੰਡ ਪਵਾ ਵੀਰ ਝੁੰਗੀਆਂ, ਯੋ ਕਹਿ ਲੋ ਉੱਥੇ ਕੀ ਜਨਾਨੀ ਦੀ ਇੱਕ, ਯੋ ਕਹਿ ਲੋ ਵੀ ਛੋਕਰਾ ਲੈਣਾ ਕਰੀ ਛੋਕਰਾ ਲੈਣਾ, ਬਾਬਾ ਕੁਲਵੰਤ ਇਸ ਤੇ ਇਲਾਜ ਕਰਾ ਰਹੀ ਥੀ। ਇਸਕੀ ਕਮਜ਼ੋਰੀ ਦਾ ਫਾਇਦਾ ਚੱਕ ਕੇ ਬਾਬੇ ਨੇ ਰਾਤ ਨੂੰ ਆਪਣੀ ਮੋਟਰ 'ਤੇ ਬੁਲਾਇਆ ਉੱਥਾ, ਨੀਂਦ ਦੀਆਂ ਗੋਲੀਆਂ ਖਵਾ ਕੇ ਇਹ ਸ਼ੋਸ਼ਣ ਕਰਤਿਆ ਔਰ ਆਪਣੀ ਇੱਜ਼ਤ ਬਚਾਉਂਦੀ ਬਚਾਉਂਦੀ ਵਿਚਾਰੀ ਘਰਾਂ ਪਹੁੰਚੀ। ਇਬ ਬਾਬੇ ਕੇ ਚੜ੍ਹੇਗਾ ਚੱਪਣ, ਯੋ ਹੀ ਕਹਿ ਸਕਾਂ ਵੀਰ, ਬਾਬਾ ਇਹੋ ਜਿਹੜਾ ਗਲਤ ਕੰਮ ਕਰ ਰਿਹਾ। ਉਧਰ ਪੰਚਾਇਤ ਕੇ ਪਰਿਵਾਰਕ ਮੈਂਬਰ ਆਰੋਪੀ ਬਾਬੇ ਤੇ ਮਾਫੀ ਮੰਗਵਾਈ ਔਰ ਉਧਰ ਪੀੜਤ ਔਰਤ ਦੀ ਸ਼ਿਕਾਇਤ ਪੁਲਿਸ ਮਾ ਦੇ ਦੀ। ਬਾਬੇ ਖਿਲਾਫ ਮਾਮਲਾ ਹੋ ਗਿਆ ਦਰਜ, ਜਾਂਚ ਹੋ ਗਈ ਸ਼ੁਰੂ। ਮਾਫੀ ਮੰਗ ਕਾ ਥੋੜੀ ਖਹਿੜਾ ਛੂਟੇਗਾ ਵੀਰ। ਔਰ ਬਾਬਾ ਸਿਆਣਾ ਮੈਣਾ ਬਾਬਾ ਕੁਲਵੰਤ ਹੱਥ ਜੋੜੇ ਖੜਿਆ, ਮੈਨੂੰ ਤਾਂ ਸਮਝ ਮਾ ਨਹੀਂ ਆਉਂਦੀ ਉਹ ਬਾਬੇ ਚੱਕਰਾਂ ਮਾ ਕਿਹੜੇ ਪੈ ਰਹੇ ਦੱਸ। ਉੱਥਾ ਪੰਚਾਇਤ ਨੇ ਕਰ ਲਏ ਇਕੱਠੇ ਸਾਰੇ, ਇਹੋ ਕਹਿ ਲਓ ਬਈ ਭੂੰਡ ਭੜਾਕਾ ਹੋ ਗਿਆ ਉੱਥਾ, ਦੇਖੋ ਅੱਗਾ ਕਿਆ ਬਣੇਗਾ। ਪਰ ਵੀਰ ਯੋ ਚੀਜ਼ਾਂ ਮੈਂ ਹੈ ਕਿਆ ਰੱਖਿਆ ਕੁਛ ਨਹੀਂ ਯਾਰ। ਪੰਚਾਇਤੀ ਚੋਣਾਂ ਗੱਲ ਜੁੜੀ ਬੜੀ ਖਬਰ ਸੁਣ ਲਿਓ। ਪੰਜਾਬ ਸਰਕਾਰ ਲੈ ਸਕਾ ਬੜਾ ਫੈਸਲਾ ਵੀਰ। ਪੰਚਾਇਤੀ ਚੋਣਾਂ ਕੇ ਵਿੱਚ ਮੈਂ ਪਹਿਲਾਂ ਸਰਕਾਰ ਕਦਮ ਚੱਕਣ ਜਾ ਰਹੀ। ਪੰਚਾਇਤੀ ਚੋਣਾਂ ਮਾ ਪਾਰਟੀ ਸਿੰਬਲ ਪਾ ਯੋ ਮਤਲਬ ਨਹੀਂ ਲੜ ਸਕੇਂਗੇ ਚੋਣਾਂ। ਇਹ ਦੱਸ ਰਹੇ ਵੀ ਪੰਜਾਬ ਸਰਕਾਰ ਨੇ ਪੰਚਾਇਤੀ ਰਾਜ ਰੂਲ ਉੱਨੀ ਸੌ ਚੁਰਾਨਵੇਂ ਕੀ ਸੋਧ ਕੀ ਤਿਆਰੀ ਕਰ ਲੀ। ਪੰਚਾਇਤੀ ਰਾਜ ਰੂਲ ਉੱਨੀ ਸੌ ਚੁਰਾਨਵੇਂ ਸੋਧ ਕਰ ਸਕਾ, ਇਸਕੇ ਏਜੰਡਾ ਅਗਲੀ ਕੈਬਨਿਟ ਮੀਟਿੰਗ ਮੇਂ ਲਿਆ ਜਾ ਸਕਾ। ਯੋ ਮਤਲਬ ਕਹਿ ਲਓ ਵੀ ਪਾਰਟੀ ਸਿੰਬਲ ਪਾ ਨਹੀਂ ਲੜ ਸਕੇ। ਉਹ ਜਿਸ ਤਰ੍ਹਾਂ ਵੀ ਝਾੜੂ ਵਾਲੇ ਹੋ ਗਏ, ਅਕਾਲੀ ਹੋ ਗਏ, ਹੱਥ ਵਾਲੇ ਹੋ ਗਏ, ਪੰਜੇ ਵਾਲੇ ਹੋ ਗਏ, ਨੋ, यो एजेंडा इन्होंने तैयार करया ਵੀਰ। ਏਜੰਡੇ में मानसून इजलास के बीच में यो चक्कर ਪੈ ਸਕਾ, ਦੇਖੋ ਅੱਗਾ क्या बनेगा। ਪਰ यो इन्होंने ਕਰਤਿਆ ਫਾਈਨਲ। यो कह रहे ਵੀ यो ਜਿਹੜਾ ਆਪਾਂ ਨੇ ਕਾਨੂੰਨ ਪਾਸ ਕਰਕਾ ਇਸ ਗੈਲ ਕਹਾ ਵੀ ਆਪਾਂ ਯੋ ਜਿਹੜੀ ਸਖਤ ਹਦਾਇਤਾਂ ਦੇ ਦਿੱਤੀਆਂ ਵੀਰ। ਅੱਗਾ ਦੇਖੋ ਵੀ ਉਹ ਪੰਚਾਇਤੀ ਚੋਣਾਂ ਆ ਗਈਆਂ ਸਿਰ ਕੇ ਉੱਪਰ ਪੰਜਾਬ ਮਾ ਵੀਰ, ਸ਼ਾਮ ਨੂੰ ਚਲੇ ਕਰੇਗੀ ਦਾਰੂ ਦੀ ਬੋਤਲਾਂ। ਪੰਜਾਬ ਮਾ ਕੁੱਲ ਤੇਰਾਂ ਹਜ਼ਾਰ ਦੋ ਸੌ ਇਕਤਾਲੀ ਪੰਚਾਇਤਾਂ, ਇਸਕੇ ਵਿੱਚ ਮੈਂ ਇੱਕ ਸੌ ਤਰਵੰਜਾ ਬਲਾਕ, ਤੇਈ ਜ਼ਿਲ੍ਹਾ ਪਰਿਸ਼ਦ ਇਸਕੇ ਵਿੱਚ ਮਾ ਹੈ ਵੀਰ। ਇਸ ਕਰਕੇ ਯੋ ਕਹਿ ਲਿਓ ਬਈ ਇਬ ਯੋ ਜਿਹੜੀ ਸਾਰੀ ਤਿਆਰੀ ਕਰਤੀ। ਅਰੇ ਦੇਖੋ ਅੱਗਾ ਭਗਵੰਤ ਮਾਨ ਇਸ ਨੂੰ ਲੇਗਾ ਕਿਆ ਫੈਸਲਾ ਕਰਨਾ ਤਾਂ ਹੈ ਵੀਰ, ਇਹਨਾਂ ਨੂੰ ਪਤਾ ਵੀ ਨਿਸ਼ਾਨ ਪਾ ਆਪਣੇ ਨਿਸ਼ਾਨ ਬਣਾਵੇਂਗੇ, ਪਤਾ ਨਹੀਂ ਕਿਆ ਨਿਸ਼ਾਨ ਕਰੇਂਗੇ ਕਿਆ ਨਹੀਂ। ਚਲੋ ਖੈਰ, ਲਾਡਾ ਡਿਸਕਸ਼ਨ ਰੇਡੀਓ ਪ੍ਰੋਗਰਾਮ ਵਿੱਚ ਮੈਂ ਯੋ ਅੱਜ ਦੀਆਂ ਬੜੀਆਂ ਖਬਰਾਂ। ਕੱਲ੍ਹ ਨੂੰ ਇਸੀ ਟਾਈਮ ਥਾਰੇ ਗੱਲ ਹੋਰ ਕਰਾਂਗਾ ਗੱਲਾਂ ਸਿੱਧੀਆਂ। ਸਾਰਿਆਂ ਨੂੰ ਲਾਡੇ ਪੁਆਧੀ ਕੀ ਪਿਆਰ ਭਰੀ ਸਤਿ ਸ੍ਰੀ ਅਕਾਲ।